ਜਦੋਂ ਸ਼ਾਮ ਨੂੰ ਸੋ ਦਰ ਦੀ ਬਾਣੀ ਪੜ੍ਹਦਾ ਹੈ ਨਾ, ਸੋ ਦਰ ਦੀ ਬਾਣੀ ਪੜ੍ਹਦਿਆਂ ਪੜ੍ਹਦਿਆਂ ਤੂੰ ਕਿੱਥੇ ਪਹੁੰਚ ਜਾਂਦਾ ਹੈ? ਨੌਵੇਂ ਸ਼ਲੋਕ ਤੇ ਪਹੁੰਚ ਜਾਣਾ। ਤੁਸੀਂ ਸਾਰਿਆਂ ਨੂੰ ਨੌਵਾਂ ਸ਼ਲੋਕ ਯਾਦ ਹੋਵੇਗਾ। ਤੇ ਜਦੋਂ ਅਸੀਂ ਪੰਜਵੇਂ ਪਾਤਸ਼ਾਹ ਦਾ ਸ਼ਲੋਕ ਪੜ੍ਹਦੇ ਹਾਂ ਤੇ ਉੱਥੇ ਮੇਰੇ ਬਾਬਾ ਜੀ ਨੇ ਮੋਹਰ ਲਾ ਦਿੱਤੀ ਕਿ ਬਾਣੀ ਪੜ੍ਹਨ ਵਾਲਿਆ, ਆ ਗੁਰਬਾਣੀ ਨੂੰ ਪੜ੍ਹਨ ਵਾਲਿਆ, ਸ਼ਾਮਾਂ ਨੂੰ ਰਹਿਰਾਸ ਸਾਹਿਬ ਦੀ ਬਾਣੀ ਪੜ੍ਹਨ ਵਾਲਿਆ, ਇੱਕ ਗੱਲ ਚੇਤੇ ਰੱਖੀਂ, ਆ ਜਿਹੜਾ ਹੁਣ ਤੂੰ ਸ਼ਬਦ ਪੜ੍ਹ ਰਿਹਾ ਹੈ ਨਾ, ਇਹ ਤੇਰਾ ਜੀਵਨ ਹੈ। ਮਹਾਰਾਜ ਨੇ ਪਾਵਨ ਬਾਣੀ ਦੇ ਵਿੱਚ ਇੱਕ ਬਚਨ ਕੀਤਾ ਹੈ, ਧਰਤੀ ਦੇਗ ਮਿਲੇ ਇੱਕ ਵੇਰਾ, ਭਾਗ ਤੇਰਾ ਭੰਡਾਰੀ। ਪਿਆਰਿਓ, ਆ ਜਿੰਨੇ ਤੁਸੀਂ ਗੁਰਮੁਖ ਬੈਠੇ ਹੋ, ਚਾਹੇ ਕੋਈ ਹਿੰਦੂ ਬੈਠਾ ਹੈ, ਮੁਸਲਮਾਨ ਬੈਠਾ ਹੈ, ਸਿੱਖ ਬੈਠਾ ਹੈ, ਜੈਨੀ, ਬੋਧੀ, ਕੋਈ ਵੀ ਬੈਠਾ ਹੈ, ਸਾਨੂੰ ਆ ਮਨੁੱਖਾ ਜਨਮ ਮਿਲਿਆ ਹੈ, ਬੜਾ ਕੀਮਤੀ ਹੈ। ਤੇ ਮੈਂ ਇੱਕ ਵਿਦਵਾਨ ਦੀ ਕਿਤਾਬ ਪੜ੍ਹ ਰਿਹਾ ਸੀ, ਬ੍ਰਹਮ ਗਿਆਨੀ, ਬੜੇ ਤਕੜੇ ਤੱਤਵੇਤਾ ਹੋਏ, ਤੇ ਉਹਨਾਂ ਇੱਕ ਗੱਲ ਲਿਖੀ, ਕਹਿਣ ਲੱਗੇ ਬੰਦਾ ਕਿੱਧਰ ਤੁਰਿਆ ਫਿਰਦਾ।